ਚਾਹ ਪੀ ਲਓ।
ਲੈਂਤੀ ਆ।
ਹਾਂਜੀ। ਮੇਰੀ ਗੱਲ ਸੁਣੋ।
ਹਾਂਜੀ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਦੱਸੋ।
ਮੇਰੇ ਕੋਲ ਨਾ ਸੱਚੀ ਬੜੀਆਂ ਗਲਤੀਆਂ ਹੋ ਗਈਆਂ ਵਾ। ਮੈਨੂੰ ਨਹੀਂ ਉਮੀਦ ਹੈਗੀ ਕਿ ਤੁਸੀਂ ਮੈਨੂੰ ਮਾਫ ਕਰੋਗੇ।
ਸੰਦੀਪ, ਕੋਈ ਗੱਲ ਨਹੀਂ, ਅਣਜਾਣਪੁਣੇ 'ਚ ਨਾ ਗਲਤੀ ਹੋ ਜਾਂਦੀ ਕਈ ਵਾਰੀ। ਹੁਣ ਤੂੰ ਸੰਭਲ ਗਈ ਹੈ ਨਾ, ਇੰਨਾ ਹੀ ਬਹੁਤ ਵਾ।
ਅਸੀਂ ਨਾ ਜਿਹੜੀਆਂ ਵੀ ਗੱਲਾਂ ਹੋਈਆਂ ਵਾ ਨਾ, ਘਰ 'ਚ ਕੋਈ ਗੱਲ ਨਹੀਂ ਕਰਨੀ ਹੈਗੀ, ਪਿਛਲੀਆਂ ਗੱਲਾਂ ਭੁੱਲ ਜਾਓ।
ਸੰਦੀਪ, ਹੁਣ ਤੂੰ ਆਰਾਮ ਨਾਲ ਨਾ ਇਹ ਘਰ 'ਚ ਰਹਿ, ਤੈਨੂੰ ਕੋਈ ਵੀ ਨਹੀਂ ਗੱਲ ਕਰਦਾ, ਠੀਕ ਹੈ ਨਾ?
ਸਿਰਫ ਨਾ ਮੈਨੂੰ ਮੰਮੀ ਦਾ ਹੀ ਡਰ ਵਾ।
ਆਹੋ, ਰੱਖ ਲੈ ਇਹਨੂੰ ਘਰ ਦੇ ਵਿੱਚ। ਜੇ ਇਹਨੂੰ ਘਰ ਰੱਖਣਾ ਵਾ ਨਾ, ਤੇ ਮੇਰਾ ਹਿੱਸਾ ਮੈਨੂੰ ਦੇ।
ਉਹ ਭੈਣ, ਇਹ ਕਿਦਾਂ ਦੀਆਂ ਗੱਲਾਂ ਕਰਦੇ ਤੁਸੀਂ?
ਜਿਹੜੀਆਂ ਗੱਲਾਂ ਮੈਂ ਕਰਨ ਡਈ ਆ ਨਾ, ਇਹ ਸੱਚ ਵਾ, ਝੂਠ ਨਹੀਂ ਬੋਲਣ ਡਈ ਮੈਂ।
ਦੀਦੀ, ਇਹ ਤੁਸੀਂ ਕੀ ਕਹਿਣ ਦੇ? ਭਰਾ ਕੋ ਹਿੱਸਾ ਮੰਗਦੇ ਚੰਗੇ ਲੱਗੀਦਾ ਵਾ?
ਤੂੰ ਤੇ ਚੁੱਪ ਹੀ ਕਰ ਜਾ। ਹੁਣ ਤੈਨੂੰ ਇਹ ਚੰਗਾ ਲੱਗਣ ਡਿਆ ਪਿਆ ਵਾ? ਪਹਿਲਾਂ ਤੇ ਬੜਾ ਆਂਦੀ ਸੀ ਇਹਦਾ ਰੰਗ ਕਾਲਾ ਵਾ, ਹੁਣ ਕਿਹੜਾ ਉਹਨੂੰ ਈਜੀ ਵਿੱਚ ਧੋਤਾ ਵਾ ਜਿਹੜਾ ਚਿੱਟਾ ਹੋ ਗਿਆ ਵਾ?
ਉਹ ਭੈਣ, ਚੁੱਪ ਕਰਕੇ ਨਾ ਬਹਿ ਜਾਓ, ਠੀਕ ਹੈ ਨਾ? ਜੇ ਮੇਰਾ ਘਰ ਵਸਣ ਡਿਆ ਨਾ ਤੇ ਵਸ ਲਿਆਂ ਦੋ।
ਆਹੋ।
ਹੁਣ ਤੁਹਾਨੂੰ ਹਿੱਸੇ ਨਾਲ ਚੇਤੇ ਆ ਗਏ ਆ।
ਬਹੁ ਘਰ ਵਸਣ ਡਿਆ ਤੇਰਾ, ਤੈਨੂੰ ਉਹ ਦਿਨ ਭੁੱਲ ਗਏ ਆ ਜਦੋਂ ਇੱਥੇ ਗੋਡੇ ਗੋਡੇ ਬੇਇੱਜ਼ਤੀ ਕਰਕੇ ਗਈ ਸੀ, ਜੀ ਜੀ ਸਾਨੂੰ ਗੱਲਾਂ ਕਰਦਾ ਸੀ। ਵੇ ਕੋਰਟ 'ਚ ਕੇਸ ਇਹਨੇ ਲਾਇਆ, ਹੋਰ ਕੀ ਕਰਾਉਣਾ ਤੂੰ ਇਹਦੇ ਕੋਲ? ਵੇ ਉਹ ਦਿਨ ਭੁੱਲ ਗਿਆ ਵਾ? ਇਹਦਾ ਕਰਕੇ ਨਾ ਇਹਦੇ ਭਰਾ ਨੇ ਦਵਾਈ ਖਾਧੀ ਤੇ ਤੇਰੀ ਕੀ ਹਾਲਤ ਹੋਈ ਸੀ, ਇਹ ਨਹੀਂ ਤੈਨੂੰ ਸਮਝ ਲੱਗਣ ਡਈ। ਮੰਮੀ ਨੂੰ ਇਹ ਮਾਰਨ ਲੱਗੀ ਸੀ ਤੇ ਪਤਾ ਨਹੀਂ ਤੈਨੂੰ ਐਡੀ ਛੇਤੀ ਕਿਉਂ ਚੰਗੀ ਲੱਗਣ ਡੈ ਪਈ ਆ ਇਹ। ਤੈਨੂੰ ਸਾਰੀਆਂ ਭੁੱਲ ਗਈਆਂ ਵਾ ਤੈਨੂੰ, ਜਦੋਂ ਇਹ ਫੇਰ ਤੇਰੇ ਨਾਲ ਹੋਣਗੀਆਂ ਨਾ, ਫੇਰ ਤੇਰੀਆਂ ਅੱਖਾਂ ਖੁੱਲਣੀਆਂ ਵਾ।
ਉਹ ਭੈਣ, ਪਿਛਲੀਆਂ ਗੱਲਾਂ ਭੁੱਲ ਗਏ ਨਾ, ਫੇਰ ਹੀ ਮੈਂ ਉਹਨੂੰ ਲੈ ਕੇ ਆਇਆ ਵਾਂ। ਤੇ ਭੁੱਲ ਜਾਓ, ਠੀਕ ਹੈ ਨਾ? ਤੁਸੀਂ ਵੀ ਚਾਹੇ ਸਿਰ ਸੇ ਗੱਲਾਂ ਨਾ ਹੀ ਕਰੋ, ਹਿੱਸੇ ਲੈਂਦੇ ਤੁਸੀਂ ਚੰਗੇ ਨਹੀਂ ਲੱਗਦੇ, ਠੀਕ ਹੈ ਨਾ? ਕਿਹੜੀ ਭੈਣ ਵਾ ਜਿਹੜੀ ਅੱਜ ਕੱਲ੍ਹ ਹਿੱਸਾ ਮੰਗਦੀ ਆ? ਤੁਹਾਨੂੰ ਭਾਣੀ ਕਿੱਥੋਂ ਚੇਤਾ ਆ ਗਿਆ ਵਾ? ਸਿਖਾਇਆ ਵਾ ਕਿਸੇ ਨੇ? ਦੱਸ ਦਿਓ ਮੈਨੂੰ ਵੀ, ਕਿਹਨੇ ਸਿਖਾਇਆ ਵਾ?
ਮੈਨੂੰ ਕਿਹਨੇ ਸਿਖਾਉਣਾ ਵਾ? ਇਹਦੇ ਵੱਲ ਵੇਖ ਵੇਖ ਕੇ ਸਭ ਕੁਝ ਸਿੱਖ ਗਈ ਆ ਵੀ ਹਿੱਸੇ ਕਿੱਦਾਂ ਮੰਗੀਦੇ ਆ।
ਉਹ ਭੈਣ, ਉਹ ਕੁਝ ਬੋਲਣ ਡਈ ਆ? ਐਵੇਂ ਤੁਸੀਂ ਬੋਲੀ ਜਾਣ ਡੇ ਹੁਣ।
ਵੇ ਹੁਣ ਹੀ ਨਹੀਂ ਬੋਲਣ ਡਈ, ਮਤਲਬ ਹੋਣਾ ਵਾ ਕੋਈ, ਬਥੇਰਾ ਕੋ ਬੋਲਦੀ ਰਹੀ ਆ ਪਹਿਲਾਂ।
ਉਹ ਕੋਈ ਮਤਲਬ ਨਹੀਂ ਹੈਗਾ, ਠੀਕ ਹੈ ਨਾ ਉਹਨੂੰ? ਤੇ ਸੁਧਰੀ ਹੈ ਨਾ ਤੇ ਸੁਧਰੀ ਰਹਿਣ ਦੋ।
ਬੱਲੇ, ਹੁਣ ਤੇਰੇ ਗੋਡੇ ਨਾਲ ਗੋਡਾ ਜੋੜ ਕੇ ਬਹਿ ਗਈ ਆ ਤੇ ਤੂੰ ਗੱਲਾਂ ਕਰਨ ਡਿਆ ਪਿਆ ਵਾ। ਜਦੋਂ ਤੈਨੂੰ ਧੱਕੇ ਮਾਰ ਮਾਰ ਕੇ ਬਾਹਰ ਕੱਢਦੀ ਰਹੀ, ਉਹ ਦਿਨ ਭੁੱਲ ਗਿਆ ਤੂੰ?
ਕਿ ਹੋਈ ਜਾਂਦੀ ਨਿਆਣਪਣ ਦੀ ਗਲਤੀ, ਫਿਰ ਕੀ ਹੋ ਗਿਆ ਵਾ?
ਆਹੋ, ਨਿਆਣੀ ਰਹਿਣਾ ਵਾ ਉਹਨੇ ਗਾਂ ਗਾਂ।
ਹੁਣ ਤੁਸੀਂ ਕੀ ਚਾਹੁੰਦੇ ਹੋ ਕਿ ਘਰੋਂ ਨਿਕਲ ਜੇ? ਇਹੋ ਚਾਹੁੰਦੇ ਫਿਰ?
ਨਾ ਮੇਰਾ ਘਰ ਵਸੇ।
ਤੇ ਨਿਕਲੀ ਨਹੀਂ ਤੇ ਨਿਕਲੀ ਸੀ ਤੇ ਨਿਕਲੀ ਰਹਿਣ ਦਿੰਦਾ, ਕਿਉਂ ਲੈ ਕੇ ਆਇਆ ਤੂੰ?
ਉਹਨੇ ਆਪ ਹੀ ਫੋਨ ਕੀਤਾ ਮੈਨੂੰ, ਮੈਂ ਥੋੜੀ ਕੀਤਾ ਸੀ।
ਵੇ ਚੱਲ ਠੀਕ ਆ, ਜੇ ਇਸ ਗੱਲ ਤੇ ਆਇਆ ਵਾ ਨਾ ਤੇ ਹੁਣ ਤਿਆਰ ਰਹੀਂ, ਇੱਥੋਂ ਤੇ ਮੈਂ ਚੱਲ ਜਾਣਾ ਵਾ ਆਪਣੇ ਸਹੁਰੇ, ਪਰ ਇਹ ਆ ਵੀ ਹੁਣ ਸੰਮਣ ਆਉਣਗੇ ਫੇਰ ਤੈਨੂੰ ਪਤਾ ਲੱਗੂਗਾ ਵੇਖੀ।
ਭੈਣ ਉਹ ਘਰ ਨੀਵੀਂ ਹੋ ਕੇ ਆਈ, ਠੀਕ ਹੈ ਨਾ? ਤੁਸੀਂ ਉਹਨੂੰ ਧੱਕੇ ਮਾਰ ਕੇ ਕੱਢਿਆ ਸੀ। ਜੇ ਉਹਦੇ ਮਨ 'ਚ ਕੁਝ ਹੁੰਦਾ ਤਾਂ ਉਹਨੇ ਆਉਣਾ ਸੀ।
ਤੈਨੂੰ ਕੀ ਲੱਗਦਾ ਵਾ ਉਹ ਨੀਵੀਂ ਹੋ ਕੇ ਆਈ ਸੀ? ਪੁੱਛ ਸਾਨੂੰ ਕਿੰਨੀਆਂ ਗੱਲਾਂ ਕਰਕੇ ਗਈ ਉਦੋਂ ਵੀ ਇਹ ਮੈਨੂੰ।
ਕੀ ਗੱਲ ਹੋਈ? ਬੜਾ ਰੌਲਾ ਪਾਇਆ ਤੁਸੀਂ ਅੰਦਰ।
ਗੱਲ ਮੰਮੀ ਕੋਈ ਨਹੀਂ ਹੋਈ, ਮੈਂ ਤੁਹਾਨੂੰ ਵੀ ਦੱਸ ਦਿੰਨੀ ਆ, ਜੇ ਤੇ ਤੁਸੀਂ ਮੇਰੇ ਨਾਲ ਮਿਲਣਾ ਵਰਤਣਾ ਵਾ ਤੇ ਅੱਧੀ ਪੈਲੀ ਜਿਹੜੀ ਹੈ ਨਾ ਮੇਰੇ ਨਾਲ ਲਵਾ ਦਿਓ, ਤੇ ਆ ਜਿਹੜਾ ਘਰ ਵਾ ਨਾ ਇਹਦੇ 'ਚ ਵੀ ਕੰਧ ਹੋਣੀ ਚਾਹੀਦੀ ਆ।
ਹਾਂ, ਐਵੇਂ ਇੰਨੀ ਗਰਮ ਨਾ ਹੋ, ਠੰਡੀ ਹੋ ਕੇ ਰਹਿ। ਮਾੜੀ ਮੋਟੀ ਗੱਲ ਹੁੰਦੀ ਰਹਿੰਦੀ ਘਰਾਂ ਦੇ ਵਿੱਚ, ਕੋਈ ਗੱਲ ਨਹੀਂ, ਸਮਝਾ ਲਾਂਗੀ ਮੈਂ ਆਪੇ ਹੀ ਇਹਨਾਂ ਨੂੰ।
ਮਾੜੀ ਨਹੀਂ ਮਾੜੀ ਮੋਟੀ ਗੱਲ ਵਾ, ਉਹ ਕੱਲ ਦੀ ਆਈ ਭੂਤਨੀ ਜਿਹੜੀ ਆ ਉਹਨੇ ਸਾਰਿਆਂ ਨੂੰ ਮਗਰ ਲਾ ਲਿਆ ਵਾ। ਕੀ ਕੁਝ ਨਹੀਂ ਉਹਨੇ ਕਿਹਾ ਮੈਨੂੰ, ਕਿੰਨੀ ਮੇਰੀ ਬੇਇੱਜ਼ਤੀ ਕੀਤੀ ਆ, ਤੇ ਅਜੇ ਕੋਈ ਬਾਕੀ ਰਹਿ ਗਿਆ ਵਾ?
ਉਹ ਭੈਣੇ ਚੁੱਪ ਕਰ ਜਾ, ਬੋਲੀ ਜਾਂਦੀ ਤੂੰ, ਬੋਲੀ ਜਾਂਦੀ, ਕੋਈ ਕਹਿ ਨਹੀਂ ਡਿਆ ਮੈਂ ਤੈਨੂੰ।
ਚੁੱਪ ਕਰ ਜਾ ਹੁਣ, ਚੁੱਪ ਕਰ ਜਾ, ਚੁੱਪ ਕਰ ਜਾ ਹੁਣ।
ਉਹ ਚੱਲ ਠੀਕ ਵਾ, ਮੈਨੂੰ ਤੇ ਚੁੱਪ ਕਰਾਉਣ ਡਿਆ ਵਾ ਨਾ, ਮੈਂ ਚੱਲੀ ਆ ਆਪਣੇ ਪਿੰਡ, ਤੇ ਹੁਣ ਤੈਨੂੰ ਉਦੋਂ ਹੀ ਦੱਸੂਗੀ ਜਦੋਂ ਪੈਲੀ ਦਾ ਹਿੱਸਾ ਮੈਨੂੰ ਮਿਲੂਗਾ।
ਉਹ ਜਾ ਭੈਣੇ ਜਾ, ਦਵਾਂਗੇ ਤੈਨੂੰ ਹਿੱਸਾ ਤੈਨੂੰ।
ਚੱਲ ਗਾ, ਪੈਲੀ ਦਾ ਹਿੱਸਾ ਲੈਣਾ ਵਾ, ਚੱਲ ਤੂੰ ਤੁਰੀ ਚੱਲ ਉੱਧਰ ਹੁਣ ਜਰਾ। ਆਹ ਚੰਗਾ ਕੰਜਰਖਾਨਾ ਪਾਇਆ ਇਹਨੇ।
ਮੰਮੀ ਸਮਝਾ ਇਹਨੂੰ ਕੁਝ,
ਕੀ ਸਮਝਾਵਾਂ ਤੁਹਾਨੂੰ, ਸਮਝਾਵਾਂ ਕਿ ਜਾਂ ਉਹਨੂੰ ਸਮਝਾਵਾਂ ਹੁਣ?
ਇਹ ਹਿੱਸੇ ਮੰਗਦੀ ਆ, ਚੰਗੀ ਲੱਗਦੀ ਆ?
ਸੋਚਿਆ ਦਲਜੀਤ ਤੂੰ ਵੀ ਨੀ ਕੁਛ ਵੀ ਤੇ ਸੋਚਣ ਉਹ ਵੀ ਕੁਛ ਨੀ ਡਈ ਇਹਨਾਂ ਦਾ।
ਉਹ ਤੁਸੀਂ ਦੱਸੋ ਜੇ ਉਹ ਆਏਗੀ ਆ ਝੋਕੇ ਤੇ ਮਾੜੀ ਗੱਲ ਵਾ, ਜਿੱਥੇ ਰਹਿਣਾ ਚਾਹੁੰਦੀ ਆ ਤੇ।
ਹਾਂ, ਚੱਲ ਚੁੱਪ ਕਰ ਤੂੰ ਵੀ ਹੁਣ, ਮੈਂ ਸਮਝਾਉਣੀ ਆ ਉਹਨੂੰ ਵੀ ਜਾ ਕੇ।
ਸੰਦੀਪ ਤੂੰ ਕਿਉਂ ਰੋਣ ਡਿਆ ਪਈ ਆ? ਮੇਰੀ ਗੱਲ ਸੁਣ, ਉਹਨਾਂ ਦੇ ਮਨ 'ਚ ਵੀ ਗੁੱਸਾ ਹੈਗਾ ਸੀ, ਤੈਨੂੰ ਪਤਾ ਵਾ ਪੁਰਾਣੀਆਂ ਗੱਲਾਂ ਨਾ ਐਡੀ ਛੇਤੀ ਨਹੀਂ ਭੁੱਲੀਆਂ ਜਾਂਦੀਆਂ।
ਮੈਂ ਤੇ ਹੁਣ ਕੋਈ ਮਾੜੀ ਚੰਗੀ ਕਹੀ ਨਹੀਂ ਉਹਨਾਂ ਨੂੰ, ਕਿੰਨਾ ਬੋਲ ਕੇ ਚੱਲ ਗਏ ਹੋ। ਜੇ ਤੁਸੀਂ ਕਹਿੰਦੇ ਆ ਨਾ ਤੇ ਮੈਂ ਦੁਬਾਰਾ ਮਾਫੀ ਮੰਗ ਲੈਣੀ ਆ।
ਤੂੰ ਮਾਫੀ ਨਹੀਂ ਮੰਗਣੀ, ਠੀਕ ਹੈ ਨਾ? ਮੈਂ ਨਾ ਆਪੇ ਸਮਝਾ ਲੂੰਗਾ ਹੌਲੀ ਹੌਲੀ। ਮੰਮੀ ਗਏ ਆ ਨਾ ਮਗਰ, ਉਹਨਾਂ ਮੰਨ ਜਾਣਾ ਵਾ, ਉਹਨਾਂ ਨੂੰ ਗੁੱਸਾ ਹੀ ਬਸ। ਤੈਨੂੰ ਵੀ ਪਤਾ ਵਾ ਸੋਨੀਆ ਦਾ ਨਾਂ ਲੱਗਾ ਸੀ ਨਾ, ਉਹ ਤੋਂ ਬਾਅਦ ਆਈ ਵੀ ਨਹੀਂ ਵਿਚਾਰੀ।
ਚਲੋ ਜੇ ਹਿੱਸਾ ਮੰਗਦੇ ਆ ਨਾ ਤੇ ਦੇ ਦਿਓ ਹਿੱਸਾ ਇਹਨਾਂ ਨੂੰ।
ਉਹ ਸੰਦੀਪ ਕਿਤੇ ਹਿੱਸਾ ਨਹੀਂ ਜਾਣਾ, ਠੀਕ ਹੈ ਨਾ? ਤੂੰ ਪਰਵਾਹ ਨਾ ਕਰ।
ਦਲਜਿੰਦਰ, ਆਹ ਕਿੱਧਰ ਫੜ ਲਿਆ ਬੈਗ ਤੂੰ?
ਮੰਮੀ ਮੈਂ ਆਪਣੇ ਪਿੰਡ ਚੱਲੀ ਆ,
ਪਿੰਡ ਨੀ ਮੈਂ ਜਾਣ ਦੇਣਾ, ਇਹ ਨੀ ਗੱਲ ਬਣਨੀ। ਉੱਥੇ ਬਹਿ ਜਾ ਬੈਰ ਮਾਰਨਾ।
ਤੁਸੀਂ ਨਾ ਛੱਡ ਦੋ, ਠੀਕ ਆ ਨਾ?
ਮੈਂ ਕਿਹਾ ਇਹਦੇ ਹੱਥ ਨਾ ਮੇਰੇ ਕੋਲ ਬਹੁਤਾ ਖਿਚਾਵੀਂ ਤੇ ਨਾ ਮੈਨੂੰ ਕੋਈ ਲੋੜ ਹੀ ਆ ਖਿੱਚਣ ਦੀ।
ਮੰਮੀ ਅੱਜ ਤੀਕ ਨਾ ਮੇਰੇ ਸਹੁਰਿਆਂ ਨੇ ਨੀ ਕਦੀ ਮੈਨੂੰ ਗੱਲ ਕੀਤੀ, ਤੇ ਜਿੰਨੀਆਂ ਮੈਨੂੰ ਇੱਥੋਂ ਸੁਣਨੀਆਂ ਪਈਆਂ ਵਾ, ਮੈਂ ਤੇ ਕਦੀ ਵੀ ਨੀ ਸੁਣਦੀ ਇਹਨਾਂ ਦੀਆਂ।
ਉਹ ਉੱਥੇ ਚੱਲ ਬੰਦਿਆਂ ਨੂੰ ਬਹਿ ਅੰਦਰ, ਦਫਾ ਹੁੰਦੇ ਤੇ ਉਹਨਾਂ ਨੂੰ, ਤੂੰ ਚੱਲ ਅੰਦਰ।
ਉਹ ਮੈਂ ਤੇ ਆਉਣਾ ਹੀ ਨਹੀਂ ਸੀ ਇੱਥੇ।
ਮੈਂ ਕਿਹਾ ਮੈਂ ਮੇਰੇ ਬਦਲੇ ਤੇ ਹੋਈ ਆ ਨਾ, ਉਹ ਤਾਂ ਉਹਨਾਂ ਬਦਲੇ ਰਹੀ ਆ।
ਮੰਮੀ ਮੈਂ ਨਾ ਤੁਹਾਡਾ ਕਰਕੇ ਆਈ ਸੀ ਵੀ ਤੁਸੀਂ ਬਿਮਾਰ ਹੀ, ਰੋਟੀ ਨਹੀਂ ਪੱਕਦੀ, ਮੈਂ ਤਾਂ ਇੱਥੇ ਕਦੀ ਵੀ ਨਾ ਵੜਾਂ ਨਹੀਂ ਤੇ।
ਘਰਾਂ ਵਿੱਚ ਗੱਲਾਂ ਹੁੰਦੀਆਂ ਹੀ ਰਹਿੰਦੀਆਂ ਨੇ, ਨਿੱਕੀਆਂ ਵੱਡੀਆਂ ਤੇ ਹੋ ਹੀ ਜਾਂਦੀਆਂ ਵਾ, ਤੇ ਮਾਸਾ ਮਾਸਾ ਗੱਲਾਂ ਥੋੜਾ ਉੱਠ ਕੇ ਤੁਰ ਪੀਦਾ ਹੁੰਦਾ ਵਾ।
ਮੰਮੀ ਆਹ ਤੁਹਾਨੂੰ ਨਿੱਕੀ ਗੱਲ ਲੱਗਣ ਡਈ ਆ, ਮੈਂ ਤੁਹਾਨੂੰ ਦੱਸ ਦਿੱਤਾ ਵਾ, ਜਿਹੜਾ ਵੀ ਤੁਹਾਡਾ ਫੈਸਲਾ ਹੋਊਗਾ ਨਾ ਮੈਨੂੰ ਫੋਨ ਕਰਕੇ ਦੱਸ ਦਿਓ ਵੀ ਤੁਸੀਂ ਮੈਨੂੰ ਹਿੱਸਾ ਦੇਣਾ ਵਾ ਕਿ ਨਹੀਂ ਦੇਣਾ।
ਦੱਸ ਕੀ ਕਰਾਂ ਮੈਂ ਹੁਣ, ਉਹਨਾਂ ਵੱਲ ਹੋਵਾਂ ਕਿ ਜਾਂ ਇਹਨਾਂ ਵੱਲ ਹੋਵਾਂ ਹੁਣ ਮੈਂ?
ਮੰਮੀ ਮੇਰੀ ਸੁਣ ਗੱਲ, ਜਾਂਦੀ ਹੈ ਨਾ ਤੇ ਜਾਣ ਦੇ, ਠੀਕ ਹੈ ਨਾ?
ਵੀ ਕਿੱਦਾਂ ਜਾਂ ਕਿਉਂ ਨਹੀਂ ਰੋਕਣਾ?
ਰੋਕਣ ਦੀ ਕੋਈ ਲੋੜ ਨਹੀਂ ਹੈਗੀ।
ਮੇਰੀ ਤੇ ਮੇਰੀ ਧੀ ਹੈ, ਮੈਂ ਤੇ ਰੋਕਣਾ ਵਾ, ਮੈਂ ਫੋਨ ਵੀ ਕਰਨਾ ਵਾ।
ਤੇ ਨਾ ਇਹਨੂੰ ਕਿਸੇ ਨੇ ਫੋਨ ਕਰਨਾ ਹੁਣ। ਨਹੀਂ ਆ ਫੋਨ ਕਰਨਾ, ਠੀਕ ਹੈ ਨਾ?
ਤੁਸੀਂ ਕਰੋ ਚਾਹੇ ਨਾ ਕਰੋ ਤੁਸੀਂ।
ਉਦਾਂ ਆਉਣਾ ਵਾ ਸੌ ਵਾਰੀ ਆਵੇ, ਠੀਕ ਹੈ ਨਾ? ਪਰ ਹਿੱਸਾ ਨਾ ਮੰਗੇ ਇੱਥੇ ਆ ਕੇ। ਕਿਹੋ ਜਿਹੀਆਂ ਗੱਲਾਂ ਕਰਨ ਡਈ ਏ?
ਵੀ ਉਹ ਗੱਲਾਂ ਕਰਦੀ ਸੀ ਤੇ ਤੂੰ ਹੀ ਚੁੱਪ ਕਰ ਰਹਿੰਦਾ, ਤੂੰ ਵੀ ਗਾੜੀਆਂ ਟਕੇ ਟਕੇ ਦਾ ਜਵਾਬ ਦਿੱਤਾ ਉਹਨੂੰ, ਉਹਨੇ ਤਾਂ ਫਿਰ ਸੜੀ ਬਈ ਨੇ ਜਾਣਾ ਸੀ।
ਮਾਤਾ ਮੇਰੀ ਸੁਣ ਗੱਲ, ਇਹ ਗੱਲਾਂ ਕਰਨ ਵਾਲੀਆਂ ਹਿੱਸੇ ਵਾਲੀਆਂ? ਤੇ ਭਰਾਵਾਂ ਕੋਈ ਹਿੱਸੇ ਕੌਣ ਮੰਗਦਾ ਅੱਜ ਕੱਲ?
ਹੋ ਜਾਂਦੀਆਂ ਹੋ ਜਾਂਦੀਆਂ ਹੁੰਦੀਆਂ ਨੇ ਜਦੋਂ ਹੋਣ ਤੇ ਗੱਲ ਆਏ ਨਾ ਤੇ ਹੋ ਜਾਂਦੀਆਂ ਹੁੰਦੀਆਂ, ਸਭ ਕੁਛ ਹੋ ਜਾਂਦਾ ਹੁੰਦਾ ਵਾ।
ਹੋ ਜਾਂਦੀਆਂ ਵਾ। ਮੈਂ ਜਿਹੜੀ ਗੱਲ ਕਹੀ ਹੈ ਨਾ, ਉਹਨੂੰ ਫੋਨ ਨਹੀਂ ਕਰਨਾ, ਠੀਕ ਹੈ ਨਾ?
ਮੈਂ ਤਾਂ ਕਰਨਾ ਹੀ, ਮੇਰੀ ਧੀ ਆ, ਮੈਂ ਕਰਨਾ ਹੀ, ਤੂੰ ਨਾ ਕਰ।
ਕਰਨਾ ਫੋਨ ਉਹਨੂੰ। ਨਹੀਂ ਉਹ ਚੰਗਾ ਕੰਮ ਕਰਨ।
ਉਹਦੇ ਮਗਰ ਲੱਗ ਕੇ ਤੇ ਤੂੰ ਹੁਣ ਭੈਣ ਛੱਡ ਦੇਂਗਾ?
ਉਹ ਭੈਣ ਛੱਡੀ ਥੋੜੀ ਆ, ਉਹ ਆਪ ਕਰਨ ਦੀ ਇਹੋ ਜਿਹੀਆਂ ਗੱਲਾਂ।
ਚੱਲ ਜੋ ਮੈਂ ਚਾਹੁੰਦੀ ਸੀ ਨਾ ਉਹੀ ਹੋਣ ਡਿਆ ਵਾ। ਮੈਨੂੰ ਬਸ ਇਹੋ ਹੀ ਕਿ ਇਹ ਘਰੋਂ ਨਿਕਲ ਜੇ। ਚੱਲ ਗਈ ਹੈ ਨਾ ਆਪਣੇ ਘਰ ਹੁਣ।
ਸੰਦੀਪ,
ਆ ਜਾਓ।
ਸਮਝ ਨਹੀਂ ਆਉਂਦੀ ਕੀ ਬਣ ਡਿਆ ਸਾਡੇ ਘਰ ਵਿੱਚ। ਜੇ ਚੰਗਾ ਹੋਣ ਲੱਗਦਾ ਵਾ ਨਾ, ਫਿਰ ਹੀ ਬੁਰਾ ਹੋ ਜਾਂਦਾ ਵਾ। ਹੁਣ ਇਹ ਲੜ ਕੇ ਚਲ ਗਈ ਇੱਥੋਂ।
ਚਲੋ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ। ਭੈਣ ਭਰਾਵਾਂ ਵਿੱਚ ਨਾ ਸੌ ਗੱਲਾਂ ਹੋ ਜਾਂਦੀਆਂ ਵਾ। ਅਸੀਂ ਵੀ ਭੈਣ ਭਰਾ ਲੜਦੇ ਹੀ ਆ, ਪਰ ਇਦਾਂ ਨਹੀਂ ਕਰਦੇ ਜਿੱਦਾਂ ਇਹ ਕਰਨ ਡੇ ਆ।
ਉਹੀ ਤੇ ਗੱਲ ਵਾ ਸੰਦੀਪ, ਉਦਾਂ ਲੜੇ ਸੌ ਵਾਰੀ ਲੜੇ ਹਨਾ, ਅਰੇ ਹਿੱਸੇ ਮੰਗਣ ਲੱਗ ਪਈ ਹੈ ਹੁਣ। ਸੰਦੀਪ ਤੂੰ ਇਹ ਗੱਲ ਸੋਚ, ਜੇ ਤੂੰ ਆਪਣੇ ਭਰਾ ਕੋਲ ਹਿੱਸਾ ਮੰਗੇ, ਉਹਤੇ ਵਿਚਾਰੇ ਤੇ ਕੀ ਬੀਤੂਗੀ? ਉਹ ਮੇਰੇ ਤੇ ਬੀਤਣ ਡਈ ਆ। ਕੁਝ ਸਮਝ ਨਹੀਂ ਆਉਣ ਡਈ ਕੀ ਬਣਨਾ ਵਾ ਹੁਣ।
ਚਲੋ ਕੋਈ ਗੱਲ ਨਹੀਂ, ਮੈਂ ਮੰਨਦੀ ਆ ਉਹਨਾਂ ਦੇ ਮਨ ਵਿੱਚ ਗੁੱਸਾ ਵਾ, ਮੈਂ ਵੀ ਕਿੰਨੀਆਂ ਗਲਤੀਆਂ ਕੀਤੀਆਂ ਵਾ। ਚਲੋ ਕੋਈ ਗੱਲ ਨਹੀਂ, ਮੈਂ ਮਾਫੀ ਮੰਗ ਲੈਣੀ ਦੀਦੀ ਕੋਲੋਂ, ਮੈਂ ਫੋਨ ਕਰ ਦਿੰਦੀ ਦੀਦੀ ਨੂੰ।
ਸੰਦੀਪ ਹਜੇ ਤੂੰ ਰਹਿਣੀ ਨਹੀਂ, ਠੀਕ ਹੈ ਨਾ? ਹਜੇ ਉਹ ਗੁੱਸੇ ਵਿੱਚ ਵਾ, ਪਤਾ ਨਹੀਂ ਕੀ ਕਹਿਣਾ ਉਹਨੇ ਅੱਗੇ।
ਚਲੋ ਕੋਈ ਗੱਲ ਨਹੀਂ, ਚਾਰ ਸੁਣਾ ਵੀ ਦੇਣਗੇ ਨਾ, ਸੁਣ ਲੂੰਗੀ ਮੈਂ। ਮੈਂ ਗਲਤੀ ਏਡੀ ਵੱਡੀ ਕੀਤੀ ਆ।
ਉਹ ਕੋਈ ਗੱਲ ਨਹੀਂ, ਮੇਰਾ ਗੁੱਸਾ ਸ਼ਾਂਤ ਹੋ ਜਾਊਗਾ ਨਾ, ਫਿਰ ਜੋ ਮਰਜ਼ੀ ਕਰ ਲਈ, ਠੀਕ ਹੈ ਨਾ? ਮੰਮੀ ਨੇ ਆਪੇ ਮਨਾ ਲੈਣਾ ਵਾ। ਇਹ ਕਿੱਡੀ ਕੀ ਗੱਲ ਵਾ।
ਤੁਸੀਂ ਫੋਨ ਕਰ ਲਿਓ ਇੱਕ ਵਾਰੀ ਦੀਦੀ ਨੂੰ।
ਮੈਂ ਕਰ ਲੂੰਗਾ ਫੋਨ, ਕੋਈ ਗੱਲ ਨੀ, ਟੈਨਸ਼ਨ ਨਾ ਲੈ ਤੂੰ।
ਕੰਮ ਤੇ ਸਾਰਾ ਹੋ ਹੀ ਗਿਆ ਵਾ। ਭਾਬੀ ਨੂੰ ਮੈਂ ਫੋਨ ਨਹੀਂ ਕੀਤਾ ਉਦਣ ਦਾ, ਕੀ ਕਰਾਂ? ਭਾਬੀ ਨੂੰ ਫੋਨ ਕਰਕੇ ਪੁੱਛਾਂ ਨਾ। ਇਹ ਕਿਹਦਾ ਫੋਨ ਆਉਣ ਡਿਆ ਵਾ?
ਇਹ ਤੇ ਉਹਦਾ ਵਾ, ਸੰਦੀਪ ਦਾ। ਮੈਂ ਨੀ ਚੁੱਕਣਾ ਚੱਕਣਾ ਹੈਗਾ। ਇੱਥੇ ਪਖੰਡ ਕਰਦੀ ਏ। ਉਦੋਂ ਦੱਸਿਆ ਨਹੀਂ, ਉਦੋਂ ਪੁੱਛਿਆ ਨਹੀਂ ਕਿਸੇ ਨੂੰ, ਚੁੱਪ ਕਰਕੇ ਮੂੰਹ ਚੁੱਕਿਆ ਤੇ ਤੁਰ ਪਈ ਆ। ਬੰਦਾ ਕਿਸੇ ਨਾਲ ਗਲਤ ਕਰੇ ਵੀ ਮੈਂ ਉੱਥੇ ਚੱਲੀ ਆਂ। ਕਿੱਡਾ ਇਹਨੇ ਸ਼ਦਾਈ ਬਣਾਇਆ ਵਾ ਸਾਨੂੰ। ਉਹਦੇ ਆਂਢੋ ਗੁਆਂਢੋ ਪਤਾ ਲੱਗ ਜਾਂਦਾ, ਕੋਈ ਦੱਸ ਦਿੰਦਾ ਵਾ, ਨਹੀਂ ਤੇ ਕੌਣ ਦੱਸਣ ਵਾਲਾ ਵਾ? ਹੱਦ ਹੀ ਹੋਈ ਇਹਦੇ ਵਾਲੀ ਕਿਤੇ।
ਰੁਪਿੰਦਰ, ਕਿਹਦਾ ਫੋਨ ਆਉਂਦਾ ਮੇਰੇ ਫੋਨ ਤੇ?
ਕਿਸੇ ਦਾ ਵੀ ਨਹੀਂ ਫੋਨ, ਕਿੱਦਾਂ ਆਉਣਾ ਵਾ, ਉਦਾਂ ਹੀ ਕੰਪਨੀ ਵਾਲਿਆਂ ਦਾ ਹੀ ਖਰੇ ਮੈਨੂੰ ਜਾਪਦਾ।
ਅੱਛਾ ਅੱਛਾ।
ਨਾ ਤੇ ਉਹ ਮੈਂ ਪੁੱਛਣਾ ਸੀ ਵੀ
ਮੇਰੀ ਗੱਲ ਸੁਣ, ਆਹ ਤੇ ਸੰਦੀਪ ਦੀ ਮਿਸ ਕਾਲ ਵਾ।
ਰਹਿਣ ਦੋ ਤੁਸੀਂ, ਸੰਦੀਪ ਦੀ ਮਿਸ ਕਾਲ ਵਾ, ਇੱਥੇ ਕਿਸੇ ਦਾ ਨੀਗਾ ਫੋਨ ਚੁੱਕਣਾ ਹੈਗਾ।
ਆ ਫੇਰ ਉਹਦਾ ਆਉਣ ਡਿਆ ਵਾ।
ਕੋਈ ਗੱਲ ਨਹੀਂ, ਆਉਂਦਿਆ ਵਾ ਤੇ ਉਹਨੇ ਬੜੀ ਸੋਹਣੀ ਕੀਤੀ ਸਾਡੇ ਨਾਲ।
ਉਹ ਮੇਰੀ ਗੱਲ ਸੁਣ, ਚੁੱਕ ਤੇ ਲਈਏ।
ਤੁਸੀਂ ਫੋਨ ਫੜਾਓ ਇੱਧਰ, ਆਪਾਂ ਨੀਗਾ ਫੋਨ ਕਰਨਾ ਹੈਗਾ ਉਹਨੂੰ, ਐਵੇਂ ਫੋਨ ਕਰੀ ਜਾਣ ਡਈ ਆ।
ਉਹ ਲਿਆਗਾ, ਮੈਂ ਚੁੱਕ ਲੈਣਾ ਵਾ, ਨਹੀਂ ਤੂੰ ਚੁੱਕਣਾ ਤੇ।
ਬੜਾ ਹੇਜ ਆਉਂਦਾ ਫਿਰ ਇਹਨਾਂ ਨੂੰ।
ਹੈਲੋ,
ਸਤਿ ਸ਼੍ਰੀ ਅਕਾਲ ਵੀਰ ਜੀ।
ਉਹ ਸਤਿ ਸ੍ਰੀ ਅਕਾਲ ਤੇ ਠੀਕ ਵਾ। ਮੇਰੀ ਗੱਲ ਸੁਣ, ਮੈਂ ਇੱਥੇ ਕੇਸ ਲੜਦਾ ਫਿਰਨ ਡਿਆ ਵਾਂ ਤੇ ਤੂੰ ਮੂੰਹ ਚੁੱਕਿਆ ਤੇ ਇੱਥੇ ਚਲ ਗਈ ਆ।
ਉਹ ਵੀਰ ਜੀ, ਮੇਰੇ ਕੋਲ ਵੀ ਨਾ ਬੜੀ ਵੱਡੀ ਗਲਤੀ ਹੋ ਗਈ। ਹੁਣ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋਣ ਡਿਆ ਵਾ।
ਉਹ ਸੰਦੀਪ, ਗਲਤੀ ਤੇ ਸਾਡੇ ਕੋ ਹੋ ਗਈ ਆ ਜਿਹੜੇ ਤੈਨੂੰ ਉੱਥੋਂ ਲੈ ਆਏ ਅਸੀਂ।
ਮੈਂ ਵੀਰ ਜੀ, ਤੁਸੀਂ ਏਦਾਂ ਦੀਆਂ ਗੱਲਾਂ ਨਾ ਕਰੋ, ਸਗੋਂ ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ ਵਾ ਕਿ ਚੱਲ ਆਪਣੇ ਘਰ ਚਲ ਗਈ ਉਹ।
ਤੂੰ ਸਾਨੂੰ ਦੱਸਿਆ ਸੀ ਕਿ ਮੈਂ ਚੱਲੀ ਆ?
ਭਾਬੀ ਵੀ ਕਿੰਨੀਆਂ ਗੱਲਾਂ ਕਰਦੇ ਹੁੰਦੇ ਸੀ। ਜਦੋਂ ਦੀ ਮੈਂ ਇੱਥੇ ਰਹਿਣ ਡਈ ਸੀ ਨਾ, ਇੱਕ ਵਾਰੀ ਨਹੀਂ ਕਿਤੇ ਖੁਸ਼ ਹੋਏ ਉਹ। ਫਿਰ ਮੈਂ ਕੀ ਕੀਤਾ।
ਚੱਲ ਵਧੀਆ ਹੋ ਗਿਆ ਵਾ ਤੂੰ ਚੱਲ ਗਈ ਆ ਤੇ ਹੁਣ ਸਾਨੂੰ ਫੋਨ ਨਾ ਕਰੀ। ਜੇ ਇੱਥੇ ਕੋਈ ਗੱਲਬਾਤ ਹੋਈ ਨਾ, ਤੈਨੂੰ ਨਜਿੱਠਣੀ ਪੈਣੀ ਆ।
ਉਹ ਵੀਰ ਜੀ, ਪਹਿਲੀਆਂ ਗੱਲਾਂ ਛੱਡੋ, ਤੁਸੀਂ ਭੁੱਲ ਜਾਓ ਉਹਨਾਂ ਨੂੰ, ਸਭ ਕੁਝ ਠੀਕ ਹੀ ਆ।
ਚੱਲ ਠੀਕ ਵਾ, ਤੇ ਮੈਨੂੰ ਕੋਈ ਗੱਲਬਾਤ ਨਾ ਦੱਸੀ ਹੁਣ ਫੋਨ ਕਰਕੇ, ਤੇ ਨਾ ਮੈਂ ਇੱਥੇ ਆਉਣਾ ਹੀ ਆ।
ਕੋਈ ਗੱਲ ਨਹੀਂ ਵੀਰ ਜੀ, ਕੋਈ ਗੱਲ ਨਹੀਂ ਹੁੰਦੀ ਏਦਾਂ ਦੀ।
ਉਹ ਚੰਗਾ, ਅੱਗੇ ਵੀ ਤੂੰ ਇਦਾਂ ਹੀ ਆਂਦੀ ਰਹੀ ਆ ਕਿ।
ਚੁੱਕਿਆ ਕਿਹੜੀ ਗੱਲੋਂ ਸੀ? ਮੈਂ ਪਹਿਲਾਂ ਹੀ ਕਿਹਾ ਸੀ ਨਾ ਵੀ ਨਾ ਫੋਨ ਚੁੱਕਿਓ।
ਉਹ ਮੈਂ ਕਿਹਾ ਪੁੱਛ ਤੇ ਲਵਾਂ, ਕੀ ਪਤਾ ਉੱਥੇ ਕੀ ਬਣ ਡਿਆ ਕੀ ਨਹੀਂ।
ਬਣਨਾ ਉੱਥੇ ਕੀ ਆ? ਨਹੀਂ, ਜਦੋਂ ਇਹ ਕਿਸੇ ਨੂੰ ਦੱਸ ਕੇ ਨਹੀਂ ਗਈ, ਪੁੱਛ ਕੇ ਨਹੀਂ ਗਈ ਹੈਗੀ, ਕੀ ਪਤਾ ਉੱਥੇ ਕੀ ਕਰਦੀ ਫਿਰਦੀ ਹੈ ਤੇ ਨਾਲੇ ਕੀ ਇਹ ਕਰਨ ਗਈ ਆ। ਮੈਨੂੰ ਕਿਹੜੇ ਇਹਦਾ ਭੁਲੇਖਾ ਵਾ ਵੀ ਕੀ ਚੀਜ਼ ਵਾ ਇਹ।
ਚੱਲ ਰੁਪਿੰਦਰ, ਹੋ ਸਕਦਾ ਕਿਤੇ ਅਗਲ ਆਈ ਗਈ ਹੋਏ।
ਅਕਲ ਆ ਗਈ ਹੋਵੇ, ਜੇ ਇਹੋ ਜਿਹੀ ਨੂੰ ਅਕਲ ਆਵੇ ਨਾ ਤੇ ਫਿਰ ਘਾਟੇ ਕਾਹਦੇ ਆ? ਹੁਣ ਪਤਾ ਵਾ ਕਿ ਇਹਨਾਂ ਦਾ ਦੋ ਤਿੰਨ ਲੱਖ ਰੁਪਈਆ ਲੱਗ ਗਿਆ ਵਾ ਤੇ ਹੁਣ ਮੈਂ ਚੱਲ ਜਾਂਦੀ ਆ ਉੱਥੇ। ਨਹੀਂ, ਇਹੋ ਹੀ ਚੰਗੀ ਰਹਿ ਗਈ ਆ, ਸਾਨੂੰ ਇਹ ਸ਼ਦਾਈ ਬਣਾਉਣ ਡਈ ਆ। ਤੁਹਾਡਾ ਵੀ ਨਾ ਮਾੜਾ ਮੋਟਾ ਡਰ ਨਹੀਂ ਹੈਗਾ ਕਿਤੇ ਉਹਨੂੰ ਵੀ ਥੋੜਾ ਬਹੁਤਾ ਹੀ ਹੋਵੇ ਕਿਤੇ।
ਉਹ ਚੱਲ ਰੁਪਿੰਦਰ, ਜੇ ਤਿੰਨ ਲੱਖ ਰੁਪਈਆ ਲੱਗਾ ਵਾ ਨਾ, ਹੋ ਸਕਦਾ ਇਹਨੂੰ ਸੋਝੀ ਆ ਗਈ ਹੋਏ ਕਿ ਗਾਂਹ ਕਿੰਨੇ ਕ ਪੈਸੇ ਲੱਗਣੇ ਆ, ਤੇ ਤਾਂ ਹੀ ਉੱਥੇ ਚਲ ਗਈ ਆ।
ਭੂਏ ਚੜਾ ਕੇ ਰੱਖੀ ਆ। ਮੈਨੂੰ ਤੇ ਇਹ ਵਾ ਵੀ ਕਿਤੇ ਹੋਰ ਨਾ ਹੋਵੇ ਉੱਥੇ ਜਾ ਕੇ ਸਿਆਪਾ ਕੋਈ ਖੜਾ ਕੀਤਾ ਹੋਵੇ ਨੇ। ਤੁਹਾਨੂੰ ਪਤਾ ਤਾਂ ਹੈਗਾ ਵਾ ਇਹਦੇ ਸੁਭਾਅ ਦਾ, ਜਿੱਦਾਂ ਦੀ ਇਹ ਹੈਗੀ ਆ, ਨਾ ਤੇ ਇੱਧਰ ਬਾਰੇ ਸੋਚਦੀ ਆ ਤੇ ਨਾ ਉੱਧਰ ਬਾਰੇ ਸੋਚਦੀ ਆ। ਕਿੰਨਾ ਕੁਝ ਇਹ ਉੱਥੋਂ ਕਰਕੇ ਆਈ ਸੀ, ਹੁਣ ਤੁਸੀਂ ਐਵੇਂ ਝੱਟ ਹੀ ਬਦਲ ਗਏ ਆ ਵੀ ਕੋਈ ਗੱਲ ਨਹੀਂ ਚਲ ਗਈ ਆ ਤੇ ਫਿਰ ਕੀ ਆ। ਮੈਨੂੰ ਇਹ ਆ ਵੀ ਜੇ ਕਿਤੇ ਉੱਥੋਂ ਕਿਸੇ ਜੀ ਨੂੰ ਕੁਝ ਹੋ ਗਿਆ ਨਾ ਤੇ ਅਸੀਂ ਬੱਜੇ ਮਰ ਜਾਣਾ ਸਾਰੀ ਉਮਰ।
ਔਰ ਰੁਪਿੰਦਰ, ਐਡੀ ਨਹੀਂ ਗੱਲ ਹੈਗੀ, ਜੇ ਉੱਥੇ ਕੋਈ ਗੱਲਬਾਤ ਹੋ ਜਾਊਗੀ ਨਾ ਤੂੰ ਵਿੱਚ ਨਾ ਆਈ, ਠੀਕ ਆ?
ਜੇ ਮੈਂ ਗੱਲ ਦੇ ਵਿੱਚ ਨਾ ਆਉਂਗੀ, ਤੁਸੀਂ ਤੇ ਆਓਗੇ ਨਾ, ਤੇ ਮੈਂ ਇਕੱਲੀ ਨੇ ਇੱਥੇ ਕੀ ਕਰਨਾ?
ਉਹ ਜੇ ਹੁਣ ਉਹਦਾ ਜੇ ਉਹਦਾ ਹੁਣ ਘਰ ਵਸਣ ਡਿਆ ਵਾ ਨਾ ਤੇ ਵਸਣ ਦੇ, ਨਾ ਕੋਈ ਫੋਨ ਤੇ ਹੀ ਉਹਨੂੰ ਕਹੀਂ ਚੰਗਾ, ਜੇ ਫੋਨ ਕਰਦੀ ਹੁੰਦੀ ਆ ਤੇ ਚੁੱਕ ਲਿਆ ਕਰ।
ਮੈਂ ਕਿਸੇ ਨੂੰ ਕੁਝ ਨਹੀਂ ਕਹਿੰਦੀ, ਮੈਂ ਤਾਂ ਫੋਨ ਚੁੱਕਣੋਂ ਵੀ ਗਈ ਐ ਇਸੇ ਕਰਕੇ ਵੀ ਫੋਨ ਨਹੀਂ ਚੁੱਕਣਾ ਹੈਗਾ, ਜੋ ਮਰਜ਼ੀ ਕਰਦੀ ਰਵੇ ਭਾਵੇਂ।
ਆਹੋ।
ਇਹਨਾਂ ਦਾ ਮੈਂ ਲਾਇਆ ਵਾ ਹਿਸਾਬ, ਝੱਟ ਹੀ ਮਨ ਬਦਲ ਲੈਂਦੇ ਆ। ਜਿੱਦਾਂ ਭੈਣ ਕਹਿੰਦੀ ਆ ਨਾ ਉਦਾਂ ਹੀ ਬਸ ਕਰ ਲੈਂਦੇ ਆ, ਬਸ ਉਹੋ ਹੀ ਠੀਕ ਵਾ। ਮੇਰੀ ਗੱਲ ਤਾਂ ਸੁਣਦੇ ਹੀ ਨਹੀਂ ਆ ਵੀ ਤੂੰ ਕੀ ਕਹਿੰਦੀ ਆ। ਵੇਲਾ ਇੰਨੇ ਪੈਸੇ ਲੱਗੇ ਉਧਰ ਕੇਸ ਤੇ, ਤੇ ਕੋਈ ਨਹੀਂ ਇਹਨਾਂ ਨੂੰ ਹੈਗਾ ਵੀ ਕਿੱਥੋਂ ਇੰਨੇ ਪੂਰੇ ਹੋਣੇ ਆ, ਕੋਈ ਦਸ ਵੀਹ ਰੁਪਈਏ ਆ ਉਹ। ਮਰਜ਼ੀਆਂ ਤੇ ਆਪਣੀਆਂ ਕਰਦੇ ਆ।
ਸੰਦੀਪ, ਬੜਾ ਸਿਰ ਸੁੱਟ ਕੇ ਬੈਠੀ, ਕੀ ਗੱਲ ਵਾ?
ਕੁਝ ਨਹੀਂ, ਸੋਚਣ ਡਈ ਆ। ਕੱਲ੍ਹ ਦੇ ਦੀਦੀ ਗਏ ਆ, ਨਾ ਉਹਨਾਂ ਨੇ ਫੋਨ ਕੀਤਾ ਵਾ। ਮੇਰਾ ਹੀ ਕਸੂਰ ਕੱਢੀ ਜਾਣ ਡੇ ਆ, ਸਭ ਕੁਝ ਸੰਦੀਪ ਨੇ ਕਰਵਾਇਆ ਵਾ। ਮੈਂ ਤਾਂ ਸਗੋਂ ਹੁਣ ਮਾਫੀਆਂ ਮੰਗਣ ਡਈ ਆ ਕਿ ਮੇਰੇ ਕੋਲ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ। ਹੁਣ ਮੈਂ ਇਹ ਤੋਂ ਵੱਧ ਕੀ ਕਰਾਂ?
ਸੰਦੀਪ, ਇਹਦੇ ਵਿੱਚ ਨਾ ਤੇਰਾ ਕੋਈ ਕਸੂਰ ਨਹੀਂ, ਠੀਕ ਹੈ ਨਾ? ਹੁਣ ਜਦੋਂ ਇਹੋ ਜਿਹੀਆਂ ਗੱਲਾਂ ਤੇ ਆ ਹੀ ਗਈ ਆ, ਫਿਰ ਕੀ ਕਰਨਾ ਸੀ?
ਮੈਨੂੰ ਸੱਚੀ ਬੜੀ
ਤੇ ਮੈਂ ਨਾ ਤੈਨੂੰ ਜ਼ਿੰਮੇਦਾਰ ਨਹੀਂ ਮੰਨਦਾ ਇਹ ਗੱਲ 'ਚ, ਠੀਕ ਹੈ ਨਾ?
ਮੈਨੂੰ ਸੱਚੀ ਬੜੀ ਟੈਨਸ਼ਨ ਹੋਣ ਡਈ ਆ। ਜੇ ਮੈਂ ਮੰਮੀ ਨੂੰ ਬੁਲਾਉਂਦੀ ਆ ਤੇ ਮੰਮੀ ਵੀ ਅੱਗੇ ਜਵਾਬ ਨਹੀਂ ਦਿੰਦੇ ਕੋਈ ਵੀ। ਮੈਂ ਸਗੋਂ ਮੰਮੀ ਨੂੰ ਪਿਆਰ ਨਾਲ ਬੁਲਾਉਣ ਡਈ ਆ ਤੇ ਮੰਮੀ ਮੇਰੇ ਨਾਲ ਬੋਲਦੇ ਨਹੀਂ ਆ। ਕਿਹੜੀ ਏਡੀ ਵੱਡੀ ਮੇਰੇ ਕੋਲ ਗਲਤੀ ਹੋ ਗਈ ਆ? ਕਿੰਨੀਆਂ ਮਾਫੀਆਂ ਮੰਗ ਲਈਆਂ ਵਾ, ਹਜੇ ਵੀ ਨਹੀਂ ਮਾਫ ਕਰਨ ਡੇ।
ਕੋਈ ਗੱਲ ਨਹੀਂ ਸੰਦੀਪ, ਤੈਨੂੰ ਮੈਂ ਅੱਗੇ ਵੀ ਸਮਝਾਇਆ ਸੀ ਨਾ, ਬੰਦੇ ਦੇ ਮਨ 'ਚ ਨਾ ਗੁੱਸਾ ਹੁੰਦਾ ਵਾ, ਹੌਲੀ ਹੌਲੀ ਨਾ ਸਭ ਕੁਝ ਠੀਕ ਹੋ ਜਾਣਾ ਵਾ। ਤੇ ਮੈਂ ਮੰਮੀ ਨੂੰ ਸਮਝਾਉਂਗਾ ਵੀ ਏਦਾਂ ਨਾ ਕਰਿਆ ਕਰਨ, ਉਹਨਾਂ ਤੇਰੇ ਨਾਲ ਸਹੀ ਹੋ ਜਾਣਗੇ।
ਚਲੋ ਉਹਨਾਂ ਗੱਲਾਂ ਨੂੰ ਛੱਡੋ, ਕੀ ਪਤਾ ਮੰਮੀ ਮਾਫ ਕਰ ਹੀ ਦੇਣ। ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਆ। ਮੈਂ ਜਿਹੜੀ ਵੀ ਗੱਲ ਕਰਨ ਲੱਗੀ ਆ ਨਾ, ਸਿਰਫ ਤੁਹਾਡੇ ਵਿੱਚ ਤੇ ਮੇਰੇ ਵਿੱਚ ਹੀ ਆ, ਕਿਸੇ ਨੂੰ ਪਤਾ ਨਹੀਂ ਲੱਗਣੀ ਚਾਹੀਦੀ ਉਹ ਗੱਲ।
ਸੰਦੀਪ, ਕਿਹੜੀ ਗੱਲ ਵਾ ਏਦਾਂ ਦੀ? ਕੀ ਹੋਇਆ ਵਾ?
ਗੱਲ ਏਦਾਂ ਵਾ, ਮੇਰੀ ਇੱਕ ਸਹੇਲੀ ਆ, ਉਹਨੇ ਮੇਰੇ ਨਾਲ ਬੜਾ ਵੱਡਾ ਧੋਖਾ ਕੀਤਾ ਵਾ।
ਧੋਖਾ ਕੀਤਾ ਸੰਦੀਪ? ਕੀ ਧੋਖਾ ਕੀਤਾ ਵਾ, ਮੈਨੂੰ ਵੀ ਦੱਸ।
ਸਹੇਲੀ ਨੇ ਨਾ ਮੈਨੂੰ ਲਾਲਚ ਦਿੱਤਾ ਸੀ ਕਿ ਤੂੰ ਆਪਣੇ ਨਾ ਪੈਸੇ ਇਕੱਠੇ ਕਰ ਲਾ, ਮੈਂ ਤੈਨੂੰ ਬਾਹਰ ਭੇਜ ਦੂੰਗੀ। ਉਹ ਮੇਰੇ ਕੋਲ ਸਾਰਾ ਸੋਨਾ ਲੈ ਗਈ ਆ ਤੇ ਹੁਣ ਉਹ ਮੁੱਕਰ ਗਈ ਆ ਕਿ ਮੈਂ ਨੀ ਗਾ ਦੇਣਾ ਹੈਗਾ। ਹੁਣ ਮੈਂ ਕੀ ਕਰਾਂ? ਮੈਂ ਸਿਰਫ ਤੁਹਾਡੇ ਨਾਲ ਹੀ ਗੱਲ ਕੀਤੀ ਐ। ਹੁਣ ਮੈਨੂੰ ਕੁਝ ਸਮਝ ਨਹੀਂ ਆਉਣ ਡਈ ਕੀ ਕਰਾਂ ਮੈਂ। ਇੰਨਾ ਮਹਿੰਗਾ ਸੋਨਾ ਸੀ, ਕਿੱਦਾਂ ਕਢਵਾਉਂਗੀ? ਮੈਂ ਭਾਬੀ ਦਾ ਚੋਰੀ ਕਰਕੇ ਦਿੱਤਾ ਸੀ ਉਹਨੂੰ ਸੋਨਾ।
ਸੰਦੀਪ, ਇਹ ਗੱਲ ਤੂੰ ਮੈਨੂੰ ਜੋ ਦੱਸਣ ਡਈ ਆ, ਆਪਣੇ ਭਰਾ ਨੂੰ ਦੱਸਦੀ।
ਤੂੰ ਆਪ ਸੋਚ, ਜੇ ਇਹੋ ਗੱਲ ਉਹਨੂੰ ਕਿਤੇ ਬਾਹਰੋਂ ਪਤਾ ਲੱਗੀ ਤੇ ਫਿਰ ਕੀ ਸੋਚੂਗਾ?
ਮੈਂ ਵੀਰ ਨੂੰ ਕਿੱਦਾਂ ਦੱਸਾਂ? ਉਹਨਾਂ ਨੇ ਤੇ ਮੈਨੂੰ ਜਾਨੋਂ ਮਾਰ ਦੇਣਾ ਵਾ।
ਸੰਦੀਪ, ਦੱਸਣਾ ਤੇ ਪੈਣਾ ਹੀ ਹੈ ਨਾ। ਉਹੀ ਗੱਲ ਮੈਂ ਕਹੀ ਹੈ ਨਾ, ਜੇ ਬਾਹਰੋਂ ਪਤਾ ਲੱਗੀ ਫਿਰ ਫਿਰ ਨਾ ਮਾਰਨਗੇ।
ਤੁਸੀਂ ਮੈਨੂੰ ਇਹ ਦੱਸੋ, ਹੁਣ ਮੈਂ ਸੋਨਾ ਕਿੱਦਾਂ ਲਵਾਂ ਉਹਦੇ ਕੋਲੋਂ?
ਉਹ ਮੈਂ ਤੈਨੂੰ ਬਾਅਦ ਚ ਦੱਸੂਗਾ, ਪਹਿਲਾਂ ਹੁਣ ਆਪਣੇ ਭਰਾ ਨਾਲ ਗੱਲ ਕਰ, ਉਹਨੂੰ ਸਭ ਕੁਝ ਦੱਸ।
ਮੈਂ ਭਰਾ ਨਾਲ ਨਹੀਂ ਗੱਲ ਕਰ ਸਕਦੀ।
ਤੈਨੂੰ ਕੀ ਲੋੜ ਪੈ ਗਈ ਇਹੋ ਜਿਹੇ ਕੰਮ ਕਰਨ ਦੀ? ਮੈਨੂੰ ਤੇਰੀ ਸਮਝ ਨਹੀਂ ਆਉਣ ਦੀ।
ਮੈਂ ਨਾ ਲਾਲਚ ਵਿੱਚ ਆ ਗਈ ਸੀ ਕਿ ਚੱਲ ਮੈਂ ਬਾਹਰ ਚਲ ਜੂੰਗੀ।
ਜੇ ਬਾਹਰ ਜਾਣਾ ਸੀ ਤੂੰ ਮੇਰੇ ਨਾਲ ਗੱਲ ਕਰਦੀ, ਮੈਂ ਤੈਨੂੰ ਭੇਜ ਦਿੰਦਾ।
ਮੈਨੂੰ ਆਹ ਗੱਲਾਂ ਦਾ ਨਹੀਂ ਪਤਾ ਕਿ ਮੇਰੇ ਨਾਲ ਆਹ ਕੰਮ ਹੋ ਜਾਣਾ ਵਾ। ਚਲੋ ਜੇ ਤੁਸੀਂ ਇੰਨਾ ਜ਼ੋਰ ਲਾਉਣ ਡੇ ਨਾ ਕਿ ਭਰਾ ਨੂੰ ਦੱਸ ਦੇ, ਤੁਹਾਡੇ ਕਹਿਣ ਤੇ ਮੈਂ ਦੱਸ ਦਿੰਨੀ ਆ ਭਰਾ ਨੂੰ।
ਉਹੀ ਗੱਲ ਆ ਸੰਦੀਪ, ਸਾਰੀ ਗੱਲ ਦੱਸ ਤੇ ਫਿਰ ਵੇਖਾਂਗੇ ਤੇਰੇ ਕੋਲ ਸੋਨਾ ਕਿੱਦਾਂ ਲੈਣਾ ਵਾ। ਮੈਂ ਤੈਨੂੰ ਦੱਸਾਂਗਾ ਕੀ ਕਰਨਾ।
ਚਲੋ ਠੀਕ ਆ, ਕੋਈ ਗੱਲ ਨਹੀਂ। ਪਤਾ ਨਹੀਂ ਇਹ ਸਰੀਰ ਜਿਹਾ ਫੇਰ ਨਹੀਂ ਠੀਕ ਲੱਗਣ ਡਿਆ। ਇੱਦਾਂ ਕਰਦੀ ਆ, ਘੜੀ ਕੁ ਲੰਮੇ ਨਾ ਪੈ ਲਾਂ, ਸ਼ਾਇਦ ਫਰਕ ਪੈ ਹੀ ਜਾਵੇ। ਚੱਕਰ ਜਿਹੇ ਪਤਾ ਨਹੀਂ ਕਿਉਂ ਆਈ ਜਾਣ ਡੇ ਆ। ਮੈਨੂੰ ਲੱਗਦਾ ਬੀਪੀ ਵਧਿਆ ਘਟਿਆ ਹੋਣਾ ਵਾ। ਬਾਅਦ ਚ ਚੁੱਕ ਲੈਂਦੀ ਆ।
ਮੰਮੀ, ਓਏ ਮੇਰੀ ਸੁਣੋ ਗੱਲ, ਹੱਦ ਹੋ ਗਈ ਤੁਹਾਡੇ ਵਾਲੀ।
ਕੀ ਹੋ ਗਿਆ ਵਾ?
ਉਹ ਲਾਗੇ ਡਿੱਗੀ, ਤੁਹਾਨੂੰ ਪਤਾ ਨਹੀਂ ਲੱਗਦਾ ਤੁਹਾਨੂੰ?
ਡਿੱਗੀ ਰਹਿਣ ਦੇ,
ਸੰਦੀਪ, ਸੰਦੀਪ ਕੀ ਹੋਇਆ ਵਾ? ਉੱਠ
ਸਾਂਭ ਲਾ ਇਹਨੂੰ।
ਸੰਦੀਪ। ਨਹੀਂ, ਤੁਸੀਂ ਲਾਗੇ ਪਏ ਹੋ, ਤੁਹਾਨੂੰ ਇਹ ਨਹੀਂ ਪਤਾ?
ਨਹੀਂ, ਮੈਨੂੰ ਨਹੀਂ ਪਤਾ, ਨਾ ਨਾ ਮੈਂ ਵੇਖਣਾ ਹੀ ਆ।
ਤੁਹਾਨੂੰ ਨਹੀਂ ਪਤਾ? ਇਹ ਚੰਗੀ ਗੱਲ ਵਾ? ਧੀ ਤੇ ਨਹੀਂ ਉਹਦੇ ਵੇਖ ਹੀ ਲਿਆ ਵੀ ਕੀ ਕਰਨ ਡਈ ਆ।
ਤੂੰ ਬਹੁਤ ਤੂੰ ਬਹੁਤੀ ਰੌਲੀ ਨਾ ਪਾ ਤੇ ਨਾ ਮੈਂ ਵੇਖਣਾ ਹੀ ਆ, ਨਾ ਮੈਨੂੰ ਪਤਾ ਹੀ ਆ।
ਸੰਦੀਪ ਉੱਠ ਮੇਰਾ ਬਹੂ, ਉੱਠ ਮੇਰਾ ਬਹੂ, ਉੱਠ ਚਲਾ।
ਚੁੱਕ ਲਾ।
ਸੰਦੀਪ ਲੰਮੇ ਪੈ ਇੱਥੇ। ਚੰਗਾ ਦਿਮਾਗ ਖਰਾਬ ਹੋਇਆ ਇਹਨਾਂ ਦਾ। ਸੰਦੀਪ ਲੰਮੇ ਪੈ ਜਾ। ਮੇਰੀ ਗੱਲ ਸੁਣ, ਗੱਲ ਕੀ ਹੋਈ ਸੀ? ਹੋਸ਼ ਤੇ ਕਰ, ਕੀ ਗੱਲ ਹੋਈ?
ਪਤਾ ਨਹੀਂ ਚੱਕਰ ਜਿਹੇ ਆਉਣ ਡੇ ਆ।
ਤੂੰ ਨਾ ਰੈਸਟ ਕਰ, ਮੈਂ ਡਾਕਟਰ ਨੂੰ ਬੁਲਾਉਣਾ, ਠੀਕ ਹੈ ਨਾ? ਇੱਥੇ ਲੈ ਕੇ ਆਉਣਾ। ਤੁਸੀਂ ਮੰਮੀ ਮਾੜੀ ਮੋਟੀ ਸ਼ਰਮ ਕਰ ਲੋ, ਹਜੇ ਵੀ ਨਹੀਂ ਉੱਠਣ ਦੇ ਕਿਤੇ, ਬੰਦਾ ਉੱਠ ਕੇ ਪਾਣੀ ਲੈ ਆਉਂਦਾ ਵਾ।
ਸ਼ਰਮ ਤਾਂ ਤੁਹਾਨੂੰ ਹੈ ਨਹੀਂ ਆ।
ਨਹੀਂ, ਕਾਹਦੀ ਸ਼ਰਮ ਹੈ ਨਹੀਂ ਇਹਨੂੰ?
ਹਾਂ, ਮੇਰੀ ਜੇ ਸ਼ਰਮ ਨਾ ਲੈਣਾ ਤਾਂ ਉਹਨੇ ਉਹਦੀ ਨਾਲ ਪਈ ਆ ਤੇ ਪਈ ਰਹੇ।
ਨਹੀਂ, ਉਹਦੇ ਲਾਗੇ ਲੰਮੇ ਪਈ ਆ। ਮੇਰੀ ਗੱਲ ਸੁਣੋ, ਮੇਰੇ ਵੱਲ ਵੇਖ ਕੇ ਨਾ ਤੇ ਰਜਾਈ 'ਚ ਮੂੰਹ ਕਰ ਲਿਆ ਤੁਸੀਂ।
ਮੈਂ ਤੈਨੂੰ ਕਿਹਾ ਵੀ ਮੈਂ ਨਾ ਪੁੱਛਣਾ ਹੀ ਹਾਂ, ਮੇਰੇ ਭਾਵੇਂ ਮਰ ਜੇ ਤੇ ਭਾਵੇਂ ਰਹਿ ਜੇ, ਸਿੱਧੀ ਜਿਹੜੀ ਗੱਲ ਵਾ।
ਮਾਤਾ, ਮਾੜਾ ਮੋਟਾ ਵੇਖ ਲੈ, ਠੀਕ ਹੈ ਨਾ? ਸਿਆਣੀ ਬਿਆਣੀ ਹੈ ਘਰ 'ਚ, ਤੂੰ ਵੇਖਣਾ ਉਹਨੂੰ, ਕਿੰਨੇ ਵੇਖਣਾ ਸੀ?
ਮੈਂ ਤੈਨੂੰ ਇੱਕ ਵਾਰੀ ਕਿਹਾ ਤਾਂ ਮੈਂ ਨਹੀਂ ਵੇਖਣਾ ਉਹਨੂੰ। ਮੈਂ ਤਾਂ ਮੈਂ ਤੁਹਾਡੀ ਕੱਖ ਨਹੀਂ ਗਾ ਲੱਗਦੀ।
ਕੋਈ ਗੱਲ ਨਹੀਂ, ਜਦੋਂ ਤੇਰੇ ਤੇ ਬੁਢਾਪਾ ਆਉਣਾ ਵਾ ਨਾ, ਤੈਨੂੰ ਕਿਸੇ ਨੇ ਨਹੀਂ ਸਾਂਭਣਾ, ਇਹਨੇ ਹੀ ਸਾਂਭਣਾ ਵਾ। ਸੰਦੀਪ ਆ ਗਿਆ ਮੈਂ ਡਾਕਟਰ ਨੂੰ ਲੈ ਕੇ, ਠੀਕ ਹੈ ਨਾ?
ਆਹ ਹੁਣ ਤੇ ਡਾਕਟਰ ਬੜੇ ਆਉਣੇ ਆ।
ਆ ਡਾਕਟਰ ਨੇ ਨਾ ਖੁਸ਼ਖਬਰੀ ਦੇਖੀ ਕਿੰਨਾ ਵਧੀਆ ਕੀਤਾ ਵਾ, ਸਾਡਾ ਵੀ ਨਿੱਕਾ ਜਿਹਾ ਪਰਿਵਾਰ ਬਣ ਜਾਊਗਾ ਹਨਾ?
ਹਾਂਜੀ, ਇਹ ਤੇ ਗੱਲ ਹੈਗੀ ਆ।
ਤੇ ਕੋਈ ਗੱਲ ਨਹੀਂ, ਮੰਮੀ ਨੂੰ ਜਾ ਕੇ ਦੱਸਣਾ ਵਾ, ਫਿਰ ਵੀ ਇਦਾਂ ਕਰਦੇ ਗੁੱਸਾ ਹੋਊਗਾ, ਕੀ ਪਤਾ ਖੁਸ਼ ਹੋ ਹੀ ਜਾਣ।
ਹਾਂਜੀ, ਕੋਈ ਗੱਲ ਨਹੀਂ, ਮੰਮੀ ਨੂੰ ਦੱਸੋ ਤੁਸੀਂ।
ਜਾ ਕੇ ਕਹਿਣਾ ਵਾ ਤੁਸੀਂ ਦਾਦੀ ਬਣਨ ਵਾਲੇ ਹੋ ਨਾ, ਠੀਕ ਆ?
ਹਾਂਜੀ।
ਮੰਮੀ, ਮੰਮੀ, ਮੇਰੀ ਸੁਣੋ ਗੱਲ, ਤੁਹਾਨੂੰ ਇੱਕ ਖੁਸ਼ਖਬਰੀ ਸੁਣਾਵਾਂ।
ਹੂੰ। ਕਾਹਦੀ?
ਤੁਸੀਂ ਨਾ ਦਾਦੀ ਬਣਨ ਵਾਲੇ ਹੋ।
ਵੇ ਦਾਦੀ ਬਣਨ ਵਾਲੀ? ਮੈਨੂੰ ਕੋਈ ਖੁਸ਼ੀ ਨੀ ਗਾ, ਜੋ ਮਰਜ਼ੀ ਕਰੋ ਤੇ ਨਾ ਕਰੋ ਤੁਸੀਂ, ਸਿੱਧੀ ਜਿਹੜੀ ਗੱਲ ਵਾ।